ਇਸ ਪਵਿੱਤਰ ਧਰਤੀ ਸ਼੍ਰੀ Khuralgarh ਸਾਹਿਬ ਦੀ, ਜਿੱਥੇ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਦੀ ਕਦਮ ਬੋਸੀ ਹੋਈ, ਮਹਾਰਾਜ ਦੀ ਇਸ ਚਰਨ ਛੋਹ ਪ੍ਰਾਪਤ ਧਰਤੀ ਦੇ ਉੱਤੇ ਅੱਜ ਰਾਜ ਪੱਧਰੀ ਸਮਾਗਮ ਕਰਾਏ ਜਾ ਰਹੇ ਨੇ। ਮਹਾਰਾਜ ਦੀ 649ਵੀਂ ਜੋ ਜਨਮ ਦਿਹਾੜਾ ਹੈ, ਜੋ ਮਹਾਰਾਜ ਦਾ ਪ੍ਰਕਾਸ਼ ਪੁਰਬ ਹੈ, ਉਸ ਨੂੰ ਰਾਜ ਪੱਧਰੀ ਸਮਾਗਮ ਦੇ ਰੂਪ ਦੇ ਵਿੱਚ ਮਨਾਉਣ ਲਈ ਅੱਜ ਸਮੂਹ Punjab ਸਰਕਾਰ, ਅੱਜ ਅਸੀਂ ਦੇਖ ਰਹੇ ਹਾਂ ਕਿ ਬੜੇ ਨਾਮਵਰ ਹਸਤੀਆਂ ਸੰਤ ਸਮਾਜ ਦੇ ਵਿੱਚੋਂ, ਸਾਧੂ ਸਮਾਜ ਦੇ ਵਿੱਚੋਂ ਅੱਜ ਸਟੇਜ ਦੇ ਉੱਤੇ ਵਿਰਾਜਮਾਨ ਨੇ ਔਰ ਗੁਰੂ ਘਰ ਦੇ ਕੀਰਤਨੀਆਂ ਜੱਥਿਆਂ ਨੇ ਰਸ ਭਿੰਨੀ ਆਵਾਜ਼ ਦੇ ਵਿੱਚ ਗੁਰੂ ਰਵਿਦਾਸ ਜੀ ਮਹਾਰਾਜ ਦੇ ਗੁਣ ਗਾਏ ਨੇ, ਜਸ ਗਾਏ ਨੇ ਔਰ ਸੰਗਤਾਂ ਨੂੰ ਨਦਰੋਂ ਨਿਹਾਲ ਕੀਤਾ। ਔਰ ਇਹ ਜਿਹੜਾ 649ਵਾਂ ਪ੍ਰਕਾਸ਼ ਦਿਹਾੜਾ ਹੈ, ਇਹ ਹਜੇ ਸ਼ੁਰੂਆਤ ਹੈ। ਇਸ ਤੋਂ ਅੱਗੇ 650 ਸਾਲ ਮਹਾਰਾਜ ਦੀ ਪ੍ਰਕਾਸ਼ ਪੁਰਬ ਦੀ ਸ਼ਤਾਬਦੀ ਆ ਰਹੀ ਹੈ ਔਰ Punjab ਸਰਕਾਰ ਨੇ, ਜੋ ਕਿ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਯੋਗ ਅਗਵਾਈ ਦੇ ਅੰਦਰ ਚੱਲ ਰਹੀ ਹੈ, ਮੁੱਖ ਮੰਤਰੀ ਸਾਹਿਬ ਤੇ ਉਹਨਾਂ ਦੀ ਸਮੂਹ ਕੈਬਨਿਟ ਨੇ ਇੱਕ ਫੈਸਲਾ ਲਿੱਤਾ ਹੈ ਕਿ 650 ਸਾਲ ਪ੍ਰਕਾਸ਼ ਦਿਹਾੜਾ ਜੋ ਉਹ ਪੂਰੇ ਵੱਡੇ ਲੈਵਲ ਦੇ ਉੱਤੇ, ਬਹੁਤ ਵਿਸ਼ਾਲ ਲੈਵਲ ਦੇ ਉੱਤੇ ਪੂਰੇ ਰਾਜ ਪੱਧਰੀ ਸਮਾਗਮ ਕਰਾਏ ਜਾਣਗੇ, ਜਿਸ ਦੀ ਸ਼ੁਰੂਆਤ ਅੱਜ 649ਵੇਂ ਸਾਲ ਤੋਂ ਸ਼ੁਰੂ ਹੋ ਗਈ ਹੈ, ਜੋ ਕਿ ਸਾਲ ਭਰ ਪੂਰੇ ਹੁਣ ਸਮਾਗਮ ਚੱਲਣੇ ਨੇ। ਇਹਦੀ ਵਿਸਤਾਰ ਦੇ ਵਿੱਚ ਜਾਣਕਾਰੀ ਮੁੱਖ ਮੰਤਰੀ ਸਾਹਿਬ ਤੁਹਾਨੂੰ ਆਪ ਦੇਣਗੇ। ਸੋ ਅੱਜ ਇਸ ਵੱਡੇ ਪੁਰਬ ਦੇ ਉੱਤੇ ਦੂਰੋਂ ਨੇੜਿਓਂ ਚੱਲ ਕੇ ਆਈਆਂ, Punjab ਦੇ ਵੱਖ-ਵੱਖ ਇਲਾਕਿਆਂ ਤੋਂ ਚੱਲ ਕੇ ਆਈਆਂ ਸੰਗਤਾਂ ਗੁਰੂ ਦਾ ਰੂਪ ਨੇ, ਸੰਗਤ ਗੁਰੂ ਦਾ ਰੂਪ ਹੁੰਦੀ ਹੈ। ਤੁਸੀਂ ਚੱਲ ਕੇ ਆਏ ਹੋ, ਆਪਾਂ ਸਾਰੇ ਵੱਡੇ ਭਾਗਾਂ ਵਾਲੇ ਐ। ਜਿੰਨੀ ਸੰਗਤ ਅੱਜ ਇਸ ਹਾਲ ਦੇ ਅੰਦਰ ਬੈਠੀ ਹੈ, ਇਸ ਤੋਂ ਦੁੱਗਣੀ ਸੰਗਤ ਅੱਜ ਇਸ ਤੀਰਥ ਸਥਾਨ ਦੇ ਦਰਸ਼ਨ ਕਰਨ ਦੇ ਲਈ, ਮੀਨਾਰੇ ਬੇਗਮਪੁਰਾ ਔਰ ਚਰਨ ਛੋਹ ਪ੍ਰਾਪਤ ਧਰਤੀ ਦੇ ਦਰਸ਼ਨ ਕਰਨ ਲਈ ਅੱਜ ਬਾਹਰ ਵੀ ਉੱਥੇ ਸੰਗਤ ਜੁੜ ਬੈਠੀ ਹੋਈ ਹੈ, ਇਕੱਠੀ ਹੋਈ ਹੈ, ਇਕੱਤਰਿਤ ਹੋਈ ਹੈ। ਸੋ ਸਾਰਿਆਂ ਨੂੰ ਅੱਜ ਮਹਾਰਾਜ ਦੇ ਇਸ ਪ੍ਰਕਾਸ਼ ਪੁਰਬ ਦੀਆਂ ਜਿੱਥੇ ਮੈਂ ਵਧਾਈਆਂ ਦਿੰਦਾ, ਉੱਥੇ ਇੱਕ ਵਾਰ ਤੋਂ ਫੇਰ ਮੈਂ ਸੰਤ ਸਮਾਜ ਦਾ ਸਿਰ ਝੁਕਾ ਕੇ ਧੰਨਵਾਦ ਕਰਦਾ, ਜਿਨ੍ਹਾਂ ਨੇ ਐਡੀ ਲਾਜ ਰੱਖੀ, ਐਡਾ ਮਾਣ ਰੱਖਿਆ ਕਿ ਅੱਜ ਸਟੇਜ ਤੇ ਸੁਭਾਏਮਾਨ ਹੋ ਕੇ ਅੱਜ Punjab ਸਰਕਾਰ ਦਾ ਜਿੱਥੇ ਮਾਣ ਵਧਾਇਆ, ਉੱਥੇ ਸਭ ਤੋਂ ਵੱਡਾ ਧੰਨਵਾਦ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਜਿਨ੍ਹਾਂ ਦੀ ਹਜ਼ੂਰੀ ਦੇ ਅੰਦਰ ਇਹ ਜਿਹੜੇ ਨੇਕ ਕਾਰਜ ਨੇ ਉਹ ਆਰੰਭੇ ਜਾ ਰਹੇ ਨੇ।